जैसी हो,
देश की नेता कैसी हो,
मायावती जैसी हो।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਬਹੁਜਨ ਸਮਾਜ ਪਾਰਟੀ
ਜਿੰਦਾਬਾਦ, ਜਿੰਦਾਬਾਦ।
ਅੱਛਾ, ਨਾ ਆਪਣਾ ਨਾਂ ਤੇ ਦੱਸੋ ਕਿੱਥੋਂ ਆਏ?
ਨਾਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੇਸ਼ ਵਾਸੀਆਂ ਨੂੰ। ਮੈਂ ਭੁਪਿੰਦਰ ਸਿੰਘ ਬੋਦਲਾ, ਹਲਕਾ ਲੋਕ ਸਭਾ ਫਰੀਦਕੋਟ ਤੋਂ। ਅੱਜ ਸਾਡੇ ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ ਭੈਣ ਕੁਮਾਰੀ ਮਾਇਆਵਤੀ ਜੀ NAWANSHAHR ਵਿਖੇ ਇੱਕ ਵਿਸ਼ਾਲ ਰੈਲੀ ਕਰ ਰਹੇ ਹੈ, ਜਿਸ ਦੇ ਵਿੱਚ ਸਾਡੇ ਪੂਰੇ ਪੰਜਾਬ ਤੋਂ ਜੁਝਾਰੂ ਸਾਥੀ ਇੱਥੇ ਬਹੁ ਗਿਣਤੀ ਵਿੱਚ ਪਹੁੰਚ ਰਹੇ ਹੈ। ਤਾਂ ਮੇਰੀ ਇਹੀ ਅਪੀਲ ਹੈ ਪੂਰੇ ਦੇਸ਼ ਵਾਸੀਆਂ ਨੂੰ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਤੁਸੀਂ ਮੌਕਾ ਦਿੱਤਾ ਹੈ ਰਾਜ ਭਾਗ ਕਰਨ ਦਾ, ਪਰ ਕਿਸੇ ਵੀ ਪਾਰਟੀ ਨੇ ਮਜ਼ਦੂਰਾਂ ਕਿਸਾਨਾਂ ਦੀ ਕੋਈ ਗੱਲ ਨਹੀਂ ਕੀਤੀ ਗੀ, ਇੰਨਾ ਕੋਈ ਜ਼ਿਆਦਾ ਫਰਕ ਨਹੀਂ ਪਾਇਆਗਾ, ਨਾ ਕਿ ਨਿੱਜੀਕਰਨ ਆ ਜਿਹੜਾ ਇਹਨੂੰ ਵੀ ਬੜਾਵਾ ਦਿੱਤਾ, ਰਿਸ਼ਵਤਖੋਰੀ ਨੂੰ ਵੀ, ਗੁੰਡਾਗਰਦੀ ਨੂੰ ਵੀ, ਨਸ਼ਿਆਂ ਨੂੰ ਵੀ। ਸੋ ਮੇਰੀ ਬੇਨਤੀ ਹੈ ਕਿ ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦਿੱਤਾ ਜਾਵੇ ਤੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦੀ ਪ੍ਰਧਾਨ ਮੰਤਰੀ ਬਣਾਇਆ ਜਾਵੇ, ਤਾਂ ਕਿ ਬਹੁਜਨ ਸਮਾਜ ਪਾਰਟੀ ਦਾ ਇੱਕ ਨਾਅਰਾ ਹੈ, ਸਰਬਜਨ ਹਿਤਾਏ ਸਰਬਜਨ ਸੁਖਾਏ, ਸਾਰੇ ਹੀ ਸਮਾਜ ਦੇ ਲੋਕਾਂ ਦੇ ਦੁੱਖਾਂ ਤਕਲੀਫਾਂ ਬਾਰੇ ਸੋਚਿਆ ਜਾਊਗਾ, ਇਹਨਾਂ ਨੂੰ ਐਜੂਕੇਸ਼ਨ ਫ੍ਰੀ ਦਿੱਤੀ ਜਾਊਗੀ, ਇਹਨਾਂ ਦੇ ਇਲਾਜ ਫ੍ਰੀ ਕੀਤੇ ਜਾਣਗੇ। ਖਾਸ ਕਰਕੇ ਕਿਸੇ ਵੀ ਪਾਰਟੀ ਨੇ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਹੀ ਨਹੀਂ ਕੀਤਾ ਸੀਗਾ। ਜਦ ਸਾਡੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਆਈ ਤਾਂ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਂਗੇ। ਉਸ ਦੇ ਵਿੱਚ ਮਜ਼ਦੂਰਾਂ ਕਿਸਾਨਾਂ ਦੇ ਜਿਹੜੇ ਘਰ ਹੈ ਬਹੁਤ ਵਧੀਆ ਆਲੀਸ਼ਾਨ ਦਿਖਾਏ ਗਏ ਆ ਤੇ ਹੋਰ ਐਜੂਕੇਸ਼ਨ ਦੇ ਵੱਡੇ ਵੱਡੀਆਂ ਯੂਨੀਵਰਸਿਟੀਆਂ, ਕਾਲਜ ਆ ਜਿਹੜੇ ਦੇਸ਼ ਦੇ ਵਿੱਚ ਘੱਟ ਆ, ਉਹਨਾਂ ਨੂੰ ਵੀ ਪੂਰਾ ਵਧਾਵਾਂਗੇ। ਤੇ ਰਹੀ ਗੱਲ ਦੇਸ਼ ਦਾ ਜਿਹੜਾ ਬਜਟ ਹੈ ਉਹ ਘੱਟੋ ਘੱਟ 28.5 ਲੱਖ ਕਰੋੜ ਦਾ ਹੈ ਤੇ ਜਿਹੜੀ ਮਜ਼ਦੂਰਾਂ ਦੀ ਗਿਣਤੀ ਹੈ, ਜੇ ਅਸੀਂ ਉਹਨੂੰ ਅੱਧ ਵਿੱਚ ਵੀ, ਤੀਜੇ ਹਿੱਸੇ ਵਿੱਚ ਵੀ ਰੱਖੀਏ ਤਾਂ 9.5 ਲੱਖ ਕਰੋੜ ਰੁਪਈਆ ਉਹ 'ਤੇ ਲੱਗਣਾ ਚਾਹੀਦਾ। ਪਰ ਮੋਦੀ ਸਰਕਾਰ ਨੇ ਸਾਡੇ ਮਜ਼ਦੂਰਾਂ ਦਾ ਸ਼ੋਸ਼ਣ ਕੀਤਾ, ਕਿਸਾਨਾਂ ਦਾ ਸ਼ੋਸ਼ਣ ਕੀਤਾ। 2022 ਦੇ ਵਿੱਚ ਇਹਨਾਂ ਨੇ 2022 ਤੋਂ ਪਹਿਲਾਂ 98,000 ਕਰੋੜ ਰੁਪਏ ਦਾ ਬਜਟ ਰੱਖਿਆ ਸੀਗਾ। 2022 ਦੇ ਵਿੱਚ 98,000 ਕਰੋੜ ਤੋਂ ਘਟਾ ਕੇ 61,000 ਕਰੋੜ ਰੁਪਏ ਦਾ ਕਰਤਾ, ਜਿਸ ਕਾਰਨ 300 ਰੁਪਏ ਦਿਹਾੜੀ ਮਜ਼ਦੂਰਾਂ ਨੂੰ 100 ਦਿਨ ਦੀ ਬੜੀ ਮੁਸ਼ਕਲ ਨਾਲ ਨਿਕਲਦੀ ਸੀਗੀ। ਉਸ ਬਜਟ ਨੂੰ ਜੇ ਵਧਾਈਏ ਤਾਂ 602 ਲੱਖ ਕਰੋੜ ਰੁਪਏ ਕਰੀਏ ਤਾਂ 300 ਰੁਪਏ ਦਿਹਾੜੀ ਨਿਕਲੂਗੀ। ਅਗਰ ਬਹੁਜਨ ਸਮਾਜ ਵਾਲੀ ਸਰਕਾਰ ਆਉਂਦੀ ਹੈ ਤਾਂ 6 ਲੱਖ ਕਰੋੜ ਰੁਪਇਆ ਬਜਟ ਰੱਖੂਗੀ, ਜਿਹਦੇ ਵਿੱਚ ਆਮ ਹੀ ਮਜ਼ਦੂਰ ਦੀ ਦਿਹਾੜੀ ਆ 900 ਰੁਪਇਆ ਨਿਕਲੂਗੀ।
ਅੱਛਾ, ਪੰਜਾਬ ਦੇ ਵਿੱਚੋਂ ਕੀ ਲੱਗਦਾ ਤੁਹਾਨੂੰ, ਕਿਹੜੀ ਕਿਹੜੀ ਜਿਹੜੀ ਸੀਟ ਵਾ ਬਸਪਾ ਕੱਢ ਸਕਦੀ ਹੈ?
ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਸਾਰੀਆਂ ਸੀਟਾਂ ਹੀ ਕੱਢੂਗੀ, ਕਿਉਂਕਿ ਅੱਜ ਦਾ ਵੋਟਰ ਹੈ ਜਿਹੜਾ, ਸਾਨੂੰ ਸਾਰਾ ਪਤਾ ਹੈ ਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਇਹ RSS ਦੇ ਇਸ਼ਾਰੇ ਤੇ ਚੱਲ ਰਹੀਆਂ। ਇੱਕੋ ਇੱਕ ਬਹੁਜਨ ਸਮਾਜ ਪਾਰਟੀ ਆ ਜਿਹੜੀ RSS ਮੁਕਤ ਹੈ। ਦੇਸ਼ ਦਾ ਮਜ਼ਦੂਰ ਜਿੱਥੇ ਵੀ ਕਿਸਾਨ ਗੱਲ ਕਰਦਾ ਹੈ ਤਾਂ RSS party ਹੈ ਜਿਹੜੀ ਆਪਦੀ ਨਵੀਂ ਪਾਰਟੀ ਠਾ ਦਿੰਦੀ ਆ, ਜਿਵੇਂ ਕਿ ਆਮ ਆਦਮੀ ਪਾਰਟੀ ਠਾਈ ਸੀ, ਉੱਥੇ ਦੋ ਵਾਰੀ ਇਲੈਕਸ਼ਨ ਲੜੇ, ਸਾਡੇ ਪੰਜਾਬ ਦੇ ਵਿੱਚੋਂ ਸਾਡੇ ਵੋਟਰਾਂ ਨੂੰ ਲੁੱਟਿਆ, ਪਰ ਮਜ਼ਦੂਰਾਂ ਕਿਸਾਨਾਂ ਦੀ ਕੋਈ ਮੰਗ ਨਹੀਂ ਪੂਰੀ ਕੀਤੀ ਗਈ। ਜੇ ਮਜ਼ਦੂਰਾਂ ਕਿਸਾਨਾਂ ਨੇ CM ਦੇ ਦਫ਼ਤਰ ਅੱਗੇ ਧਰਨਾ ਦਿੱਤਾ ਉਹਦੀਆਂ ਹਕੀਕਤ ਮੰਗਾਂ ਪੂਰੇ ਹਕੀਕਤੀ ਮੰਗਾਂ ਵਾਸਤੇ, ਤਾਂ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਸਾਡੇ ਭਰਾਵਾਂ ਦੀਆਂ ਲੱਤਾਂ ਬਾਹਾਂ ਭੰਨੀਆਂ ਧੀਆਂ ਨਾਲ। ਸਾਡੀਆਂ ਮੰਗਾਂ ਸੁਣਨ ਦੀ ਬਜਾਏ ਉੱਥੇ ਸਵਰਨ ਜਾਤੀਆਂ ਦੇ ਅਫਸਰ ਲਾ ਕੇ ਸਾਡੇ ਮਜ਼ਦੂਰ ਸਮਾਜ ਦਾ ਸ਼ੋਸ਼ਣ ਕੀਤਾ। ਜੈ ਭੀਮ, ਜੈ ਭਾਰਤ।